ਨਾਭਾ ਵਿੱਚ ਬੀਜੇਪੀ ਦੇ ਆਗੂਆਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜਨਮਦਿਨ ਤੇ ਬੂਟੇ ਲਾ ਕੇ ਜਨਮਦਿਨ ਮਨਾਇਆ।
ਜਲੋਟਾ ਜੀ,
ਸਭ ਤੋਂ ਪਹਿਲਾਂ ਤਾਂ ਬਹੁਤ ਮਨ ਗਲਤ ਹੋਇਆ ਕਿ ਇੱਕ ਬੱਚੇ ਦਾ ਐਵੇਂ ਕਤਲ ਕੀਤਾ ਗਿਆ। ਜਿਹਨੇ ਇਹ ਕੀਤਾ ਕਤਲ, ਪਹਿਲਾਂ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਅਤੇ ਜਿਹੜੇ ਰੌਲਾ ਪਾ ਰਹੇ ਨੇ ਕਿ ਪ੍ਰਵਾਸੀਆਂ ਨੂੰ ਬਾਹਰ ਕੱਢਣਾ ਚਾਹੀਦਾ ਪੰਜਾਬ 'ਚੋਂ, ਪ੍ਰਵਾਸੀਆਂ ਨੂੰ ਬਾਹਰ, ਉਹ ਵੀ ਆਪਣੇ ਦੇਸ਼ ਦੇ ਹੀ ਬੰਦੇ ਨੇ, ਆਪਾਂ ਉਹਨਾਂ ਨੂੰ ਬਾਹਰ ਕੱਢਣ 'ਚ ਕੋਈ ਉਹ ਨਹੀਂ ਹੈ, ਨਹੀਂ ਕੱਢਣਾ ਚਾਹੀਦਾ। ਮੇਰੀ ਤਾਂ ਇਹੀ ਸੋਚ ਹੈ। ਤਾਂ ਜੋ ਕਿਉਂਕਿ ਸਾਡੇ ਪੰਜਾਬ ਦੇ ਲੋਕ ਵੀ ਬ- ਬਿਹਾਰ, ਯੂਪੀ ਆ ਕੇ ਕੰਮ ਕਰਦੇ ਨੇ, ਉਹ ਵੀ ਉਰੇ ਆ ਕੇ ਮਿਹਨਤ ਕਰ ਰਹੇ ਨੇ। ਇਹ ਇੱਕ ਕੌਮ ਨੂੰ ਆਪਾਂ ਧੱਕਾ ਨਹੀਂ ਕਰਨਾ ਕਿਸੇ ਨਾਲ, ਸਾਰੇ ਇੱਕ ਦੇਸ਼ 'ਚ ਰਹਿਣ ਵਾਲੇ ਬੰਦੇ ਹਾਂ ਆਪਾਂ, ਆਪਾਂ ਨੂੰ ਇਕੱਠੇ ਹੋ ਕੇ ਆਪਾਂ ਨੂੰ ਰਹਿਣਾ ਚਾਹੀਦਾ। ਹਾਂ, ਜਿਹਨੇ ਇਹ ਕੰਮ ਕੀਤਾ ਬਹੁਤ ਗਲਤ ਕੀਤਾ, ਉਹਨੂੰ ਪੰਜਾਬ ਗੌਰਮੈਂਟ ਪਕੜੇ ਜਿਹਨੇ ਕੀਤਾ ਅਤੇ ਉਹਨੂੰ ਕੜੀ ਤੋਂ ਕੜੀ ਸਜ਼ਾ ਮਿਲੇ, ਤਾਂ ਜੋ ਸਾਡਾ ਪੰਜਾਬ ਜਿਸ ਤਰ੍ਹਾਂ ਖੁਸ਼ਹਾਲ ਹੈਗਾ ਐਵੇਂ ਖੁਸ਼ਹਾਲ ਰਹੇ ਅਤੇ ਅੱਗੇ ਤੋਂ ਇਹੋ ਜਿਹੇ ਪ੍ਰਵਾਸੀਆਂ ਨੂੰ ਉਹਨਾਂ ਨਾਲ ਧੱਕਾ ਨਾ ਹੋਵੇ, ਨਾ ਉਹਨਾਂ ਨਾਲ ਇਹੋ ਜਿਹੀ ਹਰਕਤ ਹੋਵੇ ਜੋ ਹੁਣ ਹੋਈ ਹੈ। ਮੈਂ ਅਪੀਲ ਕਰਦਾ ਪੰਜਾਬ ਗੌਰਮੈਂਟ ਨੂੰ ਕਿ ਇਸ ਚੀਜ਼ 'ਤੇ ਧਿਆਨ ਦਿੱਤਾ ਜਾਵੇ ਅਤੇ ਉਹ ਜਲਦੀ ਤੋਂ ਜਲਦੀ ਜਿਹਨੇ ਜੁਰਮ ਕੀਤਾ ਉਹਨਾਂ ਨੂੰ ਪਕੜਿਆ ਜਾਵੇ।
ਬੀਜੇਪੀ ਹੁਣ
ਬੀਜੇਪੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦਾ ਅੱਜ ਜਨਮ ਦਿਨ ਹੈ। ਅੱਜ ਤੋਂ ਲੈ ਕੇ ਦੋ ਅਕਤੂਬਰ ਤੱਕ ਪਾਰਟੀ ਨੇ ਬਹੁਤ ਕਾਰਜਕ੍ਰਮ ਦਿੱਤੇ ਹੋਏ ਨੇ ਸਾਨੂੰ। ਅਸੀਂ ਬਲੱਡ ਡੋਨੇਸ਼ਨ ਕੈਂਪ ਵੀ ਕਰਨਾ ਹੈ, ਉਸ ਤੋਂ ਬਾਅਦ ਅਸੀਂ ਆਪਣੇ ਛੱਬੀ ਤਰੀਕ ਦਾ ਕਾਰਜਕ੍ਰਮ ਵੀ ਰੱਖਿਆ ਹੋਇਆ ਔਰ ਇਸ ਤੋਂ ਬਾਅਦ ਤੁਹਾਨੂੰ ਅੱਜ ਦੱਸਿਆ ਕਿ ਬੂਟਿਆਂ ਦਾ ਕਾਰਜਕ੍ਰਮ ਵੀ ਰੱਖਿਆ, ਦੋ ਤਰੀਕ ਨੂੰ ਗਾਂਧੀ ਜਯੰਤੀ ਦਾ ਵੀ ਕਾਰਜਕ੍ਰਮ ਰੱਖਿਆ ਹੋਇਆ। ਆਉਣ ਵਾਲੇ ਟਾਈਮ ਦੇ ਵਿੱਚ ਪਾਰਟੀ ਹੋਰ ਗਤੀਵਿਧੀਆਂ ਨਾਲ ਵਧਾਉਣ ਦੀ ਕੋਸ਼ਿਸ਼ ਕਰ ਰਹੀ ਤਾਂ ਜੋ ਦੋ ਹਜ਼ਾਰ ਸਤਾਈ 'ਚ ਅਸੀਂ ਸਰਕਾਰ ਬਣਾ ਸਕੀਏ। ਦੋ ਹਜ਼ਾਰ ਸਤਾਈ 'ਚ ਸਰਕਾਰ ਬਣਾਉਣ ਲਈ ਅਸੀਂ ਬੂਥ ਲੈਵਲ 'ਤੇ ਹਰੇਕ ਕਾਰਜਕਰਤਾ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਿੰਨੇ ਸਾਡੇ ਕਾਰਜਕਰਤਾ ਹੈ ਉਹ ਬਹੁਤ ਚੰਗੀ ਤਰ੍ਹਾਂ ਕੰਮ ਕਰ ਰਹੇ ਨੇ ਅਤੇ ਆਪਣੇ ਪੰਜਾਬ ਨੂੰ ਖੁਸ਼ਹਾਲ ਬਣਾਉਣ ਲਈ ਸਾਰਾ ਕੰਮ ਹੋ ਰਿਹਾ। ਉਹ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਇੱਕ ਇੱਕ ਸੌ ਇੱਕ ਪਰਸੈਂਟ ਭਾਰਤੀ ਜਨਤਾ ਪਾਰਟੀ ਦੀ ਬਣੀ, ਇਹ ਤੈਅ ਹੈ।
ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਇਹ ਬੂਟੇ ਲਗਾਏ ਗਏ ਨੇ?
ਅੱਜ ਹੀ ਨਾਭੇ ਹਲਕੇ ਵਿੱਚ ਸਾਡੇ ਗੌਰਵ ਜੋਟੇ, ਮਹਾਮੰਤਰੀ ਬੀਜੇਪੀ ਪਾਰਟੀ ਪੰਜ- ਅ, ਪਟਿਆਲਾ, ਇਹਨਾਂ ਦੀ ਅਗਵਾਈ ਵਿੱਚ ਅਸੀਂ ਇੱਥੇ ਬੂਟੇ ਲਗਾ ਰਹੇ ਹਾਂ, ਕਿਉਂਕਿ ਅੱਜ ਸ਼੍ਰੀ ਨਰਿੰਦਰ ਮੋਦੀ ਜੋ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਦਾ ਜਨਮ ਦਿਨ ਹੈ। ਇਸ ਕਰਕੇ ਜਿੱਥੇ ਇਹ ਅਸੀਂ ਦਿਨ ਮਨਾ ਰਹੇ ਹਾਂ, ਉੱਥੇ ਅਸੀਂ ਕਾਮਨਾ ਕਰਦੇ ਹਾਂ ਕਿ ਜੋ ਪੰਜਾਬ ਵਿੱਚ ਪਿਛਲੇ ਦਿਨੀਂ ਹੜ੍ਹ ਆਏ ਸੀ, ਉਹਨਾਂ ਤੋਂ ਨਿਜਾਤ ਮਿਲੇ ਔਰ ਜੋ ਸਾਡੇ ਵਿੱਚ ਬੰਦੇ ਗੁਜ਼ਰ ਗਏ, ਫਸਲਾਂ ਨੁਕਸਾਨ ਹੋ ਗਏ, ਜ਼ਮੀਨਾਂ ਨੁਕਸਾਨ ਹੋ ਗਿਆ, ਖੇਤੀ ਦਾ ਨੁਕਸਾਨ ਹੋ ਗਿਆ, ਉਹ ਪਰਮਾਤਮਾ ਸਾਡੇ 'ਤੇ ਕਿਰਪਾ ਕਰੇ। ਔਰ ਅਸੀਂ ਆਹੀ ਕਾਮਨਾ ਕਰਦੇ ਹਾਂ ਕਿ ਨਰਿੰਦਰ ਮੋਦੀ ਪਰਮਾਤਮਾ ਲੰਬੀ ਉਮਰ ਕਰੇ, ਜਿਸ ਤਰੀਕੇ ਨਾਲ ਪੰਜਾ- ਦੇਸ਼ ਦੀ ਸੇਵਾ ਕਰ ਰਹੇ ਹੈ, ਉਸੇ ਤਰੀਕੇ ਸੇਵਾ ਕਰਦੇ ਰਹਿਣ।
ਜਿਸ ਤਰ੍ਹਾਂ ਹੜ੍ਹ ਆਏ ਵੀ ਜਿਹੜੇ
ਅਸੀਂ ਬਿਲਕੁਲ ਜੀ, ਇਹਨਾਂ ਪੈਸਾ ਪਹੁੰਚਾਉਣਾ ਪਏਗਾ ਜੀ, ਕਿਉਂਕਿ ਪਹਿਲਾਂ ਦੇਖੋ ਬਾਰਾਂ ਹਜ਼ਾਰ ਕਰੋੜ ਦਾ ਰੌਲਾ ਪੈ ਰਿਹਾ, ਇੰਨਾ ਪੈਸਾ ਉਹਨਾਂ ਨੇ ਦਿੱਤਾ ਸੈਂਟਰ ਸਰਕਾਰ ਨੇ। ਉਹਦੇ ਬਾਰੇ ਅਸੀਂ ਸਾਡੇ ਅੰਦੋਲਨ ਹੋ ਰਹੇ ਨੇ, ਪਿਛਲੇ ਦਿਨੀ ਪਟਿਆਲਾ ਗੇਟ ਵੀ ਅੰਦੋਲਨ ਕੀਤਾ ਗਿਆ ਸੀ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਨਰਿੰਦਰ ਭਾਈ ਮੋਦੀ ਜੀ ਨੇ ਪ੍ਰਧਾਨ ਮੰਤਰੀ ਸੈਂਟਰ ਕਿਹਾ ਹੈ ਕਿ ਪੈਸੇ ਦੀ ਕੋਈ ਕਮੀ ਨਹੀਂ ਹੈ, ਲੇਕਿਨ ਪੈਸੇ ਲਗਾਓ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਫਾਇਦਾ ਹੋਣਾ ਚਾਹੀਦਾ।
ਸੈਂਟਰ ਵੱਲੋਂ ਪੈਸਾ ਭੇਜੇ।
ਬਿਲਕੁਲ ਪਹੁੰਚੇਗਾ ਜੀ, ਇਹ ਸੈਂਟਰ ਦਾ ਪੈਸਾ ਹੈ, ਖਾਣਾ ਬਹੁਤ ਔਖਾ ਹੈ।
ਹਾਂਜੀ, ਕੀ ਕਹਿਣਾ ਚਾਹੋਗੇ ਸਰ, ਬੂਟੇ ਲਗਾਏ ਗਏ ਨੇ ਅੱਜ ਬਠਿੰਡੇ ਮੁਹੱਲੇ ਦੇ ਵਿੱਚ?
ਅਸੀਂ ਨਰਿੰਦਰ ਮੋਦੀ ਸਾਹਿਬ, ਜਿਹੜੇ ਦੇਸ਼ ਦੇ ਪੀਐਮ ਪ੍ਰਧਾਨ ਮੰਤਰੀ ਜੀ ਨੇ, ਉਹਨਾਂ ਦੇ ਜਨਮ ਦਿਨ ਦੇ ਵਿੱਚ ਖੁਸ਼ੀ ਦੇ ਮੌਕਾ ਮਨਾ ਰਹੇ ਹਾਂ। ਬਠਿੰਡੀਆ ਮੁਹੱਲੇ ਦੇ ਵਿੱਚ ਖੜ੍ਹੇ ਹਾਂ, ਨਾਭਾ ਦੇ ਵਿੱਚ, ਅਤੇ ਦਿਲ ਦੀ ਗਹਿਰਾਈਆਂ ਤੋਂ ਅਸੀਂ ਉਹਨਾਂ ਦਾ ਸ਼ੁਭ ਕਾਮਨਾਏਂ ਮੰਗਦੇ ਹਾਂ ਕਿ ਲੰਬੀ ਆਯੂ ਹੋ ਉਹਨਾਂ ਦੀ ਅਤੇ ਦੇਸ਼ ਨੂੰ ਖੁਸ਼ਹਾਲ ਰੱਖਿਆ ਜਿਵੇਂ ਉਹਨਾਂ ਨੇ। ਅਸੀਂ ਵੀ ਚਾਹੁੰਦੇ ਹਾਂ, ਪਾਰਟੀ ਵੀ ਚਾਹੁੰਦੀ ਹੈ ਵੀ ਸਾਡੇ ਨਰਿੰਦਰ ਮੋਦੀ ਜੀ ਵੀ ਹਮੇਸ਼ਾ ਲਈ ਖੁਸ਼ਹਾਲ ਰਹਿਣ ਅਤੇ ਫੁੱਲਾਂ ਵਾਂਗੂ ਖਿ- ਖੜ੍ਹੇ ਰਹਿਣ ਅਤੇ ਦੇਸ਼ ਦੀ ਸੇਵਾ ਕਰਦੇ ਰਹਿਣ। ਸਾਡੀ ਤਿਲ- ਤਨੋਂ ਮਨੋਂ ਇਹੀ ਤਮੰਨਾ ਹੈ ਕਿ ਪ੍ਰਧਾਨ ਮੰਤਰੀ ਜੀ ਵਸਦੇ ਰਹਿਣ। ਦਿਲੋਂ ਤਹਿ ਦਿਲੋਂ ਜਿਹੜਾ ਅਸੀਂ ਕਾਮਨਾ ਕਰ ਰਹੇ ਹਾਂ, ਸਾਰੇ ਬੀਜੇਪੀ ਵਰਕਰ ਬੜੇ ਜ਼ੋਰਾਂ ਸ਼ੋਰਾਂ ਨਾਲ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਜੀ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਲੰਬੀ ਆਯੂ ਹੋ, ਪਰਮਾਤਮਾ ਉਹਨਾਂ ਨੂੰ ਬਖਸ਼ਿਸ਼ ਬਖਸ਼ਣ।
ਹਾਂਜੀ ਸਰ।
ਅੱਜ ਸਾਡੇ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ, ਜਿੱਥੇ ਉਹਨਾਂ ਦਾ ਜਨਮ ਦਿਨ ਹੈ, ਉੱਥੇ ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਸਾਡੇ ਕਾਰਜਕਰਤਾ ਜਾਂ ਹਿੰਦੁਸਤਾਨੀ ਰਹਿੰਦੇ ਨੇ, ਸਾਰੇ ਧੂਮਧਾਮ ਨਾਲ ਮਨਾ ਰਹੇ ਨੇ। ਪੰਜਾਬ ਦੇ ਵਿੱਚ ਸਾਨੂੰ ਜੋ ਮੁਹਿੰਮ ਪੰਜਾਬ ਅਧਿਅਕਸ਼ ਵੱਲੋਂ ਜੋ ਸਾਨੂੰ ਮਿਲੀ ਹੈ, ਉਹ ਬੂਟਿਆਂ ਲਗਾਉਣ ਦੀ ਮਿਲੀ ਹੈ। ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ, ਹਰ ਮੰਡਲ ਦੇ ਵਿੱਚ ਬੂਟੇ ਲਗਾ ਕੇ ਇਹ ਦਿਹਾੜਾ ਮਨਾਇਆ ਜਾ ਰਿਹਾ ਹੈ, ਤਾਂ ਜੋ ਪੰਜਾਬ ਦੇ ਵਿੱਚ ਅਸੀਂ ਪਿਛਲੇ ਦਿਨਾਂ 'ਚ ਜੋ ਹੜ੍ਹ ਦੀ ਸਥਿਤੀ ਦੇਖੀ ਹੈ, ਉਸ ਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ ਬੂਟੇ ਲਗਾਏ ਜਾ ਰਹੇ ਹਨ, ਤਾਂ ਜੋ ਪ੍ਰਕਿਰਤੀ ਨੂੰ, ਕੁਦਰਤ ਨੂੰ ਥੋੜ੍ਹੀ ਰਾਹਤ ਮਿਲ ਸਕੇ।
ਮੇਰੇ ਤੋਂ
ਹਾਂਜੀ ਹਾਂਜੀ ਸਰ, ਕੀ ਕਹਿਣਾ ਚਾਹੋਗੇ, ਅੱਜ ਬੂਟੇ ਲਗਾਏ ਗਏ ਨੇ?
ਅੱਜ ਬੂਟੇ ਲਗਾਏ ਗਏ ਨੇ। ਸਾਨੂੰ ਬੜੀ ਖੁਸ਼ੀ ਹੈ ਕਿ ਸਾਡੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਦਾ ਜਨਮ ਦਿਨ ਹੈ, ਜਿੱਥੇ ਸਾਨੂੰ ਉਹਨਾਂ ਨੂੰ ਵਧਾਈਆਂ ਦਿੰਦੇ ਬੜੀ ਖੁਸ਼ੀ ਹੋ ਰਹੀ ਹੈ। ਉਸ ਤੋਂ ਵੱਧ ਸਾਨੂੰ ਖੁਸ਼ੀ ਹੋ ਰਹੀ ਹੈ ਕਿ ਸਾਡੇ ਪੰਜਾਬ ਦੇ ਅੰਦਰ ਜੋ ਅਸੀਂ ਬੂਟੇ ਲਾ ਰਹੇ ਹਾਂ, ਉਹ ਵਧਣ ਫੁੱਲਣ, ਪੰਜਾਬ ਵੀ ਵਧੇ ਫੁੱਲੇ, ਦੇਸ਼ ਦੇ ਅੰਦਰ ਹਰਿਆਲੀ ਆਵੇ, ਤਾਂ ਕਿ ਜੋ ਸੁਣਨ ਨੂੰ ਮਿਲ ਰਿਹਾ ਹੈ ਕਿ ਜੋ ਵਾਤਾਵਰਨ ਖਰਾਬ ਹੋ ਰਿਹਾ ਹੈ, ਉਹ ਬੂਟਿਆਂ ਦੀ ਕਮੀ ਕਰਕੇ ਹੋ ਰਿਹਾ, ਉਹਦੇ ਅੰਦਰ ਵੀ ਬੜ੍ਹੋਤਰੀ ਹੋਵੇ ਅਤੇ ਸਾਡੇ ਪਾਰਟੀ ਵੱਲੋਂ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਰਹੇ।
ਕੀ
ਬੀਜੇਪੀ ਦਾ ਅੰਦੋਲਨ ਤਾਂ ਮੇਨ ਤਾਂ ਇਸ ਟਾਈਮ ਇਸ ਇਸ ਵਿਸ਼ੇ 'ਤੇ ਚੱਲ ਰਿਹਾ ਕਿ ਜੋ ਸੈਂਟਰ ਸਰਕਾਰ ਨੇ ਪੈਸਾ ਦਿੱਤਾ ਪੰਜਾਬ ਨੂੰ, ਉਹ ਖਰਚ ਨਹੀਂ ਹੋਇਆ।
ਠੀਕ ਹੈ ਜੀ।
ਅਤੇ ਅਗਰ ਜੇ ਖਰਚ ਕਹਿ ਕਹਿੰਦੇ ਨੇ ਅਸੀਂ ਕੀਤਾ, ਤਾਂ ਉਸ ਨੂੰ ਲੋਕਾਂ ਨੂੰ ਦੱਸਣਾ ਚਾਹੀਦਾ। ਅਗਰ ਦੱਸੋ ਆਪਾਂ ਕਿਸੇ ਨੂੰ ਕੋਈ ਵੀ ਕੋਈ ਚੀਜ਼ ਸਾਨੂੰ ਮਿਲਦੀ ਹੈ, ਅਗਰ ਆਪਾਂ ਉਹਨੂੰ ਦੱਸਾਂਗੇ ਨਹੀਂ ਤਾਂ ਲੋਕਾਂ ਨੂੰ ਕਿਸ ਤਰ੍ਹਾਂ ਵਿਸ਼ਵਾਸ ਹੋਵੇਗਾ ਕਿ ਵੀ ਇਹ ਪੈਸਾ ਖਰਚ ਹੋਇਆ।
ਨਹੀਂ, ਸੈਂਟਰ ਵੱਲੋਂ ਜਿਹੜਾ
ਜਿਹੜਾ ਸੈਂਟਰ ਨੇ ਪਹਿਲਾਂ ਜਿਹੜਾ ਪੈਸਾ ਦਿੱਤਾ ਹੈ, ਉਹ ਹਰੇਕ ਸਟੇਟ ਨੂੰ ਇੱਕ ਰਿਲੀਫ ਫੰਡ ਵੱਲੋਂ ਹਮੇਸ਼ਾ ਇੱਥੇ ਜਮ੍ਹਾਂ ਰਹਿੰਦਾ, ਉਸ ਦੇ ਅੰਦਰੋਂ ਸਟੇਟਾਂ ਖਰਚ ਕਰਦੀਆਂ ਨੇ। ਜਿਸ ਤਰ੍ਹਾਂ ਇਹਦੇ ਵਿਪਤਾ ਆਈ ਸੀਗੀ, ਇਸ ਸਰਕਾਰ ਦੀ ਜ਼ਿੰਮੇਵਾਰੀ ਸੀ ਕਿ ਫੌਰਨ ਉਸ ਨੂੰ ਖਰਚ ਕਰਦੀ। ਇਹਨਾਂ ਨੇ ਉਸ ਬਾਰੇ ਕੋਈ ਖਰਚ ਨਹੀਂ ਕੀਤਾ, ਲੇਕਿਨ ਸੈਂਟਰ ਨੂੰ ਇਹ ਕਹਿੰਦੇ ਰਹੇ ਕਿ ਵੀ ਸਾਨੂੰ ਪੈਸਾ ਨਹੀਂ ਮਿਲਿਆ। ਫਿਰ ਵੀ ਸੈਂਟਰ ਨੇ ਇਸ ਵੱਲ ਧਿਆਨ ਦਿੰਦੇ ਹੋਏ ਫੌਰਨ
ਪੈਸੇ ਖਰਚ ਕਰਨ ਲਈ ਇੱਕ ਟੋਕਨ ਮਨੀ ਦਿੱਤੀ ਤਾਂ ਕਿ ਲੋਕਾਂ ਨੂੰ ਫਾਇਦਾ ਹੋ ਸਕੇ। ਸਾਡਾ ਸੈਂਟਰ ਵੱਲੋਂ, ਸਰਕਾਰ ਪੰਜਾਬ ਗੌਰਮੈਂਟ ਨਾਲ ਇਹੋ ਜਿਹੀ ਕੋਈ ਗੱਲ ਨਹੀਂ ਕਿ ਵੀ ਅਸੀਂ ਉਹਨਾਂ ਨੂੰ ਪੈਸਾ ਨਹੀਂ ਦੇਣਾ ਚਾਹੁੰਦੇ। ਮੇਨ ਮਕਸਦ ਇਹ ਹੈ ਕਿ ਉਹ ਪੈਸਾ ਲਗਾਉਣ ਸਹੀ ਲੋਕਾਂ ਤੱਕ ਪਹੁੰਚੇਗਾ ਪੈਸਾ, ਇਹ ਤਾਂ ਲੋਕ ਹੀ ਦੱਸਣਗੇ ਹਜੇ।
ਕਿ ਲੋਕਾਂ ਤੱਕ
ਅਤੇ ਸਟਾਰਟਿੰਗ ਅਜੇ ਹੋਈ ਹੈ ਅਤੇ ਪਿੰਡਾਂ ਪਿੰਡ ਵਿੱਚ ਸਾਡੇ ਵਰਕਰ ਵੀ ਸੇਵਾ 'ਚ ਲੱਗੇ ਹੋਏ ਨੇ। ਲੋਕਾਂ ਦੀ ਆਵਾਜ਼ ਜ਼ਰੂਰ ਮਿਲੇਗੀ। ਅਗਰ ਨਹੀਂ ਹੋਏਗਾ ਤਾਂ ਜਿਸ ਤਰ੍ਹਾਂ ਲੋਕੀ ਪਹਿਲਾਂ ਰੌਲਾ ਪਾ ਰਹੇ ਨੇ, ਇੱਕ ਸੌ ਬਾਰਾਂ ਕਰੋੜ ਰੁਪਈਆ ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਈਆ ਆਇਆ ਉਹ ਲੱਗਿਆ ਨਹੀਂ, ਉਸ ਤਰ੍ਹਾਂ ਇਹਦਾ ਵੀ ਹੋਏਗਾ ਕਿ ਕਿਉਂ ਨਹੀਂ ਲੱਗਿਆ।
ਬੀਜੇਪੀ ਪਾਰਟੀ ਵਾਸਤੇ
ਬੀਜੇਪੀ ਇਸ ਟਾਈਮ ਲੱਗੀ ਵੀ ਹੈ। ਉਹ ਆਪਾਂ ਜਿਹੜੀ ਇਲੈਕਸ਼ਨ ਹੋਣੀ ਹੈ ਸਤਾਈ ਦੀ, ਉਹਦੇ ਅੰਦਰ ਪੂਰੇ ਜ਼ੋਰੋ ਸ਼ੋਰ ਸਾਡੇ ਵਰਕਰ ਲੱਗੇ ਹੋਏ ਨੇ।
ਕੀ ਲੱਗ ਰਿਹਾ ਜੀ, ਕੀ ਮਿਹਨਤ ਚੱਲ ਰਹੀ ਹੈ?
ਮਿਹਨਤ ਬਹੁਤ ਵਧੀਆ ਚੱਲ ਰਹੀ ਹੈ। ਠੀਕ ਹੈ ਕਿ ਵੀ ਅਜੇ ਉਸ ਦ੍ਰਿਸ਼ਟੀ ਨਾਲ ਜਿਸ ਤਰ੍ਹਾਂ ਆਪਾਂ ਅਸੀਂ ਮਿਹਨਤ ਕਰ ਰਹੇ ਹਾਂ, ਕਰ ਕਰ ਲੋਕਾਂ ਦੀ ਆਵਾਜ਼ ਜ਼ਰੂਰ ਹੈ। ਜਿਸ ਨਾਲ ਵੀ ਗੱਲ ਕਰਦੇ ਹਾਂ ਤਾਂ ਲੋਕ ਇਹ ਕਹਿੰਦੇ ਨੇ ਕਿ ਅਗਲੀ ਹੋਰ ਸਾਡੇ ਕੋਲ ਕੋਈ ਚਾਰਾ ਨਹੀਂ ਰਿਹਾ, ਅਸੀਂ ਵੋਟ ਬੀਜੇਪੀ ਨੂੰ ਜ਼ਰੂਰ ਪਾਵਾਂਗੇ। ਅਗਰ ਸੈਂਟਰ ਵੱਲੋਂ ਇੰਨੀ ਇਮਦਾਦ ਸਾਨੂੰ ਮਿਲਦੀ ਹੈ ਤਾਂ ਜੇ ਇਹ ਲੋਕ ਨਹੀਂ ਪਹੁੰਚਾਉਂਦੇ ਤਾਂ ਸਾਡਾ ਫਰਜ਼ ਬਣਦਾ ਕਿ ਬੀਬੀ ਜੀ ਬੀਜੇਪੀ ਨੂੰ ਵੋਟਾਂ ਪਾਈਏ। ਇਸ ਕਰਕੇ ਸਾਨੂੰ ਪੂਰੀ ਆਸ ਹੈ ਕਿ ਲੋਕੀ ਵੱਧ ਚੜ੍ਹ ਕੇ ਸਾਨੂੰ ਵੋਟਾਂ ਦੇਣਗੇ ਅਤੇ ਸਤਾਈ ਦੀ ਵੀ ਸਾਡੀ ਸਰਕਾਰ ਬਣੇਗੀ।